ਉੱਥੇ ਨਾ ਭੋਲਿਆ, ਭੈਣ ਚੋ ਕਰਨਾ ਪੈਂਦਾ, ਬੱਸ ਦੀ ਗੱਲ ਨਹੀਂ। ਗਰਮੀ ਆ ਯਾਰ ਨਜਾਇਜ਼ ਜੀ।
ਕਿੰਨੀ ਕੁ ਗਰਮੀ ਆ ਬਈ ਯਾਰ?
ਨਜਾਇਜ਼ ਜੀ ਭੈੜਾ ਕੰਮ।
ਤੂੰ ਬਈ ਦੇਖੋ, ਬਾਈ ਦੀ ਵੀਡੀਓ ਬਣਾਉਂਦੇ ਆ ਮਿਸਤਰੀ ਠੇਕੇਦਾਰ ਦੀ। ਮਿਸਤਰੀ ਕਹਿੰਦਾ ਹੱਦ ਆ ਯਾਰ ਪਰਮਾਤਮਾ ਦੀ, ਬਹੁਤ ਜ਼ਿਆਦਾ ਧੱਕਾ ਗਾ। ਮਿਹਨਤ ਹੱਡ ਤੋੜ ਮਿਹਨਤ ਕਰਨੀ ਕਿਹੜਾ ਸੌਖੀ ਆ। ਆਪਣੇ ਪਰਿਵਾਰ ਦੇ ਲਈ ਇਹ ਸਮਾਂ ਲੰਘਾਉਣਾ ਬਹੁਤ ਔਖਾ। ਜਿਹੜੇ ਪਰਿਵਾਰ ਗਰੀਬ ਪਰਿਵਾਰ ਨੇ, ਉਹਨਾਂ ਦਾ ਕੀ ਬਣੂ ਪਰਮਾਤਮਾ ਜੀ? ਉਹਨਾਂ ਦਾ ਤਾਂ ਦਿਹਾੜੀ ਲਾਉਣ ਜੋਗਾ ਵੀ ਸਮਾਂ ਨਹੀਂ ਹੋਣਾ। ਜਦੋਂ ਵੱਡੇ ਵੱਡੇ ਲੋਕਾਂ ਨੂੰ ਗਰਮੀ ਲੱਗਦੀ ਹੈ ਤਾਂ ਬਿਮਾਰ ਹੋ ਜਾਂਦੇ ਨੇ, ਗਰੀਬ ਕਿੱਥੋਂ ਆਪਦਾ ਇਲਾਜ ਕਰਾਉਣਗੇ? ਪਰਮਾਤਮਾ ਜੀ, ਮਾੜੀ ਮੋਟੀ ਠੰਡ ਵਰਸਾਓ। ਆਪਣਾ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।